ਓਏ ਓ
ਅੱਜ ਦੀ ਇਸ
ਓਹੋ, ਹੁਣ ਚੇਤਾ ਆਇਆ।
ਯਾਰ, ਆ ਕੀ?
ਪ੍ਰੈਸ ਵਾਰਤਾ ਵਿੱਚ ਬਹੁਤ ਬਹੁਤ ਸਵਾਗਤ ਹੈ।
ਉਹ ਰਹਿ ਗਈ ਕਿੱਥੇ? ਲੇਟ ਜਾ ਯਾਰ।
ਅੱਜ ਦੀ ਇਸ ਪ੍ਰੈਸ ਅੱਜ ਦੀ ਇਸ ਪ੍ਰੈਸ ਵਾਰਤਾ ਨੂੰ
ਓ ਯਾਰ, ਸੁਧਰ ਜਾ ਯਾਰ। ਹਾਂਜੀ।
ਕੇਂਦਰੀ ਮੰਤਰੀ ਸ਼੍ਰੀ ਰਵਨੀਤ ਬਿੱਟੂ ਜੀ ਉਹ ਐਡਰੈਸ ਕਰਨਗੇ ਔਰ ਮੇਰੇ ਨਾਲ ਯਸ਼ਵੰਤ ਜਲੋਤਰਾ ਜੀ ਸਾਡੇ ਜ਼ਿਲ੍ਹੇ ਦੇ ਮਹਾਮੰਤਰੀ, ਸਤੀਸ਼ ਅਸੀਜਾ ਜੀ ਸਾਡੇ ਫਰੀਦਕੋਟ ਅ, ਮੁਕਤਸਰ ਜ਼ਿਲ੍ਹੇ ਦੇ ਪ੍ਰਧਾਨ ਨੇ, ਸਤੀਸ਼ ਜੀ ਸਾਡੇ ਮੀਡੀਆ ਦੇ ਇੰਚਾਰਜ ਨੇ, ਸੁਨੀਲ ਜੀ ਸਾਡੇ ਬਠਿੰਡਾ ਤੋਂ ਸਟੇਟ ਦੀ ਮੀਡੀਆ ਟੀਮ ਦੇ ਇੰਚਾਰਜ ਨੇ।
ਉਹਦਾ ਨਹੀਂ, ਇੱਧਰ ਹੀ ਹੈ ਤੁਹਾਡੇ।
ਤੁਹਾਡਾ ਅੱਜ ਦੀ ਇਸ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਔਰ ਮੈਂ ਬਿੱਟੂ ਜੀ ਨੂੰ ਰਿਕੁਐਸਟ ਕਰਾਂਗਾ ਕਿ ਤੁਹਾਡੇ
ਸਾਡੇ ਸਤਿਕਾਰਯੋਗ ਸਭ ਤੋਂ ਸਰੀਨ ਸਾਹਿਬ ਤੇ ਸਾਡੇ ਵੱਖ-ਵੱਖ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਸਾਡੀ ਲੀਡਰਸ਼ਿਪ। ਦੇਖੋ, ਅੱਜ ਸਭ ਤੋਂ ਪਹਿਲੀ ਵੱਡੀ ਗੱਲ ਇਹ ਆ, ਤੁਸੀਂ ਸਾਰੇ ਹੀ ਸਤਿਕਾਰਯੋਗ ਮੀਡੀਆ ਵਾਲੇ ਵੀ ਆਪਣੀ ਧਰਤੀ ਗੁਰੂਆਂ, ਪੀਰਾਂ, ਪੈਗੰਬਰਾਂ, ਸ਼ਹੀਦਾਂ ਦੀ ਧਰਤੀ ਹੈ ਤੇ ਖਾਸ ਤੌਰ ਜਿਹੜੇ ਸ਼ਹੀਦ ਪੰਜਾਬ ਦੀ ਧਰਤੀ ਤੇ ਲੁਧਿਆਣੇ ਦੀ ਧਰਤੀ ਨਾਲ ਜੁੜੇ ਹੋਣ, ਜਿਨ੍ਹਾਂ ਦਾ ਪਿੰਡ ਸਰਾਭਾ ਹੋਵੇ, ਜਿਨ੍ਹਾਂ ਦੇ ਨਾਂ ਤੇ ਸਾਡੇ ਮਾਰਕੀਟਾਂ ਹੋਣ, ਸਾਡੇ ਸ਼ਹਿਰ ਹੋਣ, ਉਹਨਾਂ ਬਾਰੇ ਮੈਂ ਹੈਰਾਨ ਹੋ ਗਿਆ ਅੱਜ ਵੀ ਇਹ ਇਨਕਲਾਬ ਇਨਕਲਾਬੀ ਪਾਰਟੀ ਗੱਲ ਕਰਦੇ ਆ, ਭਗਤ ਸਿੰਘ ਜੀ ਦੀ ਪੱਗ ਬੰਨਣ ਦੀ ਗੱਲ ਕਰਦੇ ਆ ਤੇ ਨਾਰਾ ਇਨਕਲਾਬ ਦਾ ਲਾਉਂਦੇ ਆ। ਆ ਸੁਣਨ ਵਾਲੇ ਸ਼ਬਦ ਨੇ ਜੋ ਸੀਐਮ ਸਾਹਿਬ ਦੀ ਮੌਜੂਦਗੀ 'ਚ, ਉਹਨਾਂ ਦੀ ਮੰਤਰੀਆਂ ਦੀ ਮੌਜੂਦਗੀ 'ਚ ਨਹੀਂ, ਇਹ ਉੱਠ ਕੇ ਕਹਿਣਾ ਚਾਹੀਦਾ ਸੀ ਜੇ ਭਗਤ ਸਿੰਘ ਜਾਂ ਇਨਕਲਾਬ ਜਾਂ ਉਹਦੀ ਗੱਲ ਕਰਦੇ ਆ। ਜਦੀ ਐਸੇ ਕੈਂਡੀਡੇਟ ਨੂੰ, ਐਸੇ ਮੈਂਬਰ ਪਾਰਲੀਮੈਂਟ ਨੇ ਜਿਹੜੇ ਜਿਨ੍ਹਾਂ ਨੂੰ ਆਪਣੇ ਸ਼ਹੀਦਾਂ ਦੇ ਨਾਂ ਬਾਰੇ ਤੇ ਜ਼ਿਲ੍ਹਾ ਦੇ ਨਾਲ ਸੰਬੰਧਿਤ ਉਹਨਾਂ ਬਾਰੇ ਨਾ ਪਤਾ ਹੋਵੇ ਤੇ ਉਹਨਾਂ ਦੀ ਉਹਨਾਂ ਨੇ ਬਹੁਤ ਭਾਰੀ, ਮੈਂ ਸਮਝਦਾ ਸ਼ਹੀਦਾਂ ਦੀ ਸ਼ਹੀਦਾਂ ਦੇ ਲਈ ਕੋਈ ਕੁਝ ਕਹੀ ਜਾਵੇ, ਉਹਨਾਂ ਦੀ ਸ਼ਹਾਦਤ ਤੇ ਨਹੀਂ ਕੋਈ ਅਸਰ ਪੈਂਦਾ, ਉਹਨਾਂ ਦੇ ਨਾਂ ਤੇ ਨਹੀਂ ਕੋਈ ਅਸਰ ਪੈਂਦਾ, ਪਰ ਸਾਡੇ ਸਮਾਜ 'ਚ ਵੀ ਅਸੀਂ ਆਪਣਾ ਕਹਿੰਦੇ ਹਾਂ ਅਸੀਂ ਅਸੀਂ ਆਹ ਪੜ੍ਹਾ ਰਹੇ ਹਾਂ, ਆਹ ਕਾਲਜਾਂ, ਯੂਨੀਵਰਸਿਟੀ, ਸਕੂਲਾਂ 'ਚ ਸਿੱਖਿਆ ਦੇ ਰਹੇ ਹਾਂ ਤੇ ਤੁਹਾਡੇ ਮੈਂਬਰ ਪਾਰਲੀਮੈਂਟ ਨੂੰ ਤੇ ਤੁਹਾਡੇ ਐਮਐਲਏ ਦੇ ਕੈਂਡੀਡੇਟ ਨੂੰ ਇਹ ਨਹੀਂ ਪਤਾ ਤੇ ਆਪਾਂ ਕੀ ਗੱਲਾਂ ਕਰਦੇ ਹਾਂ ਇਨਕਲਾਬ ਦੀਆਂ।
ਇਨਫੋਰਮ ਕਰੇਗਾ।
ਆ ਜ਼ਰੂਰ ਆ ਗੱਲ ਸੁਣਨ ਵਾਲੀ ਆ।
ਬਹੁਤ ਇੱਜ਼ਤ ਦਿੰਦੇ ਸ਼ਹੀਦ ਸਰਾਭਾ ਜਿਹੜੇ ਹੈਗੇ ਸਾਡੇ ਰਹੇ। ਸੋ ਇਹ ਕਹਿੰਦੇ ਆ ਜੀ ਸਾਡੀ ਜਿਹੜੀ ਮਾਰਕੀਟ ਦਾ ਨਾਮ ਹੈ ਉਹ ਸ਼ਹੀਦ ਸਰਾਭਾ।
ਸੈਂਡ ਕਰਦਾ ਕੋਈ ਨਹੀਂ,
ਹੈ ਕਰਤਾਰ ਸਿੰਘ ਸਰਾਭਾ ਦੇ
ਸ਼ਹੀਦ ਸਰਾਭਾ ਸਿੰਘ।
ਸੈਂਡ ਕਰਦਾ।
ਨਾਮ ਤੇ ਰੱਖੋ। ਉਹ ਮੈਨੂੰ ਪੱਕਾ ਪਤਾ ਹੈ, ਅੱਜ ਉਹ ਕੁਛ ਨਾ ਕੁਛ ਅਨਾਉਂਸਮੈਂਟ। ਬਹੁਤ ਇੱਜ਼ਤ ਦਿੰਦੇ ਸ਼ਹੀਦ
ਦੇਖੋ ਦੇਖੋ ਕੀ ਕਹਿ ਰਹੇ ਆ, ਮੈਨੂੰ ਤਾਂ ਕਹਿਣੋਂ ਆਪਣੇ
ਬੋਲ ਦਿਓ, ਬੋਲ ਦਿਓ, ਬੋਲ ਦਿਓ,
ਦਿੰਦੇ ਸ਼ਹੀਦ।
ਬੋਲ ਦਿਓ।
ਬੁਰਾ ਲੱਗਦਾ। ਅੱਜ ਉਹ ਕਹਿਣ ਲੱਗੇ, ਪਹਿਲਾਂ ਤਾਂ ਜਿਹੜੇ ਸਰਾਭਾ ਹੈਗੇ ਆ, ਫਿਰ ਪਿੱਛੋਂ ਕੋਈ ਆਵਾਜ਼ ਵੀ ਹੈ ਨਹੀਂ, ਜਿਹੜੇ ਸੀਗੇ ਫਿਰ ਐਂ ਕਹਿਣ ਲੱਗੇ। ਫਿਰ ਕਹਿੰਦੇ ਜੀ ਇੱਥੋਂ ਕੋਈ ਇੱਕ ਇਹਨਾਂ ਦੀ ਡਿਮਾਂਡ ਆ ਉਹਨਾਂ ਦੇ ਨਾਂ ਰੱਖਣ ਦੀ, ਮਾਰਕੀਟ ਦਾ ਨਾਂ ਰੱਖਣ ਦੀ, ਸਰਾਭਾ ਸਿੰਘ। ਨਾ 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 ਨਾ, ਉਹ ਤਾਂ ਉਹ ਤਾਂ ਕਿਹਾ ਹੀ ਨਹੀਂ ਸਰਾਭਾ ਸਿੰਘ। ਉਦੋਂ ਬਾਅਦ ਮਗਰ ਮੰਤਰੀ ਖੜੇ ਆ, ਕੋਈ ਕਰੈਕਟ ਨਹੀਂ ਕਰ ਸਕਿਆ। ਸੀਐਮ ਸਾਹਿਬ ਪਿੱਛੋਂ ਲੋਕਾਂ ਨੇ ਰੌਲਾ ਪਾਇਆ, ਪਿੱਛੋਂ ਆਵਾਜ਼ਾਂ ਆਈਆਂ ਵੀ ਤੁਸੀਂ ਕੀ ਬੋਲ ਰਹੇ ਹੋ। ਜਿਹੜੇ ਮਤਲਬ ਸਾਡੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਦੇ ਨਾਂ ਉਰੇ ਹਰ ਚੀਜ਼ ਆ, ਪਿੰਡ ਨਾਲ ਆ, ਆਪਾਂ ਸਰਕਾਰ ਇਹ ਹਰ ਸਰਕਾਰ ਹਰ ਪਾਰਟੀ ਉਹਨਾਂ ਦੇ ਦਿਹਾੜਿਆਂ ਤੇ ਆਪਾਂ ਜਾਂਦੇ ਆ, ਤੇ ਬਹੁਤੇ ਇੱਥੇ ਜਿਹੜੇ ਮੀਡੀਆ ਵਾਲੇ ਵੀ ਨੇ ਹਰ ਕਵਰ ਕਰਨ, ਤੁਸੀਂ ਵੀ ਜਾਂਦੇ ਹੋ। ਤੇ ਉਹਨਾਂ ਬਾਰੇ ਉਹਨਾਂ ਨੇ ਐਸੀ ਭੱਦੀ ਸ਼ਬਦਾਲ ਸ਼ਬਦਾਵਲੀ ਵਰਤੀ। ਪਹਿਲਾਂ ਕਹਿੰਦੇ ਹੈਗੇ ਆ, ਫਿਰ ਕਹਿੰਦੇ ਹੈਗੇ ਸੀ, ਫਿਰ ਕਹਿੰਦੇ ਸਰਾਭਾ ਸਿੰਘ ਕੋਈ ਉਹਨਾਂ ਦੇ। ਫਿਰ ਲੋਕਾਂ ਨੇ ਕਿਹਾ ਜੀ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ, ਜਿਹੜੇ ਪੰਦਰਾਂ ਸਾਲ ਦੀ ਉਮਰ 'ਚ ਪੰਦਰਾਂ ਸਾਲ ਦੀ ਉਮਰ 'ਚ ਗਦਰ ਲਹਿਰ, ਗਦਰ ਪਾਰਟੀ 'ਚ ਉਹ ਜੁਆਇਨ ਹੋਏ ਪੰਦਰਾਂ ਸਾਲ, ਉੱਨੀ ਸਾਲ ਦੀ ਉਮਰ 'ਚ ਤਾਂ ਉਹਨਾਂ ਨੂੰ ਫਾਂਸੀ ਹੋ ਗਈ ਸੀ, ਕੁੱਲ ਉੱਨੀ। ਤੇ ਕੋਰਟ 'ਚ ਜਦੋਂ ਜੱਜ ਨੇ ਇਹ ਵੀ ਕਿਹਾ, ਜਦੋਂ ਉਹਨਾਂ ਨੇ ਸਾਰਿਆਂ ਦੀ ਜ਼ਿੰਮੇਵਾਰੀ ਆਪ ਤੇ ਲੈ ਲਈ ਵੀ ਜੋ ਕੁਝ ਕੀਤਾ ਮੈਂ ਕੀਤਾ, ਜੱਜ ਨੇ ਫੇਰ ਕਿਹਾ ਵੀ ਇਹ ਤਾਂ ਛੋਟੀ ਉਮਰ ਦੇ ਆ, ਮੈਂ ਇਹਨਾਂ ਨੂੰ ਦੁਬਾਰਾ ਮੌਕਾ ਦਿੰਨਾ। ਪਰ ਉਹਨਾਂ ਨੇ ਕਿਹਾ ਨਹੀਂ, ਮੇਰੀ ਜੋ ਕੁਝ ਇਹ ਹੋਇਆ ਮੇਰੇ ਮੇਰੇ ਮੈਂ ਆਪਣੇ ਸਿਰ ਲੈਣਾ। ਉਹ ਜਿਨ੍ਹਾਂ ਜਿਨ੍ਹਾਂ ਤੇ ਲੱਖਾਂ ਕਰੋੜਾਂ ਲੋਕਾਂ ਦੇ ਉਹ ਪ੍ਰੇਰਣਾ ਸਰੋਤ ਨੇ। ਫਿਰ ਅਸੀਂ ਤਾਂ ਹੀ ਕਹਿੰਦੇ ਆ ਨਾ, ਬੀਜੇਪੀ ਵਾਲੇ ਤਾਂ ਹੀ ਲੁਧਿਆਣੇ ਵਾਲੇ ਕਹਿੰਦੇ ਆ ਵੀ ਇਹ ਪੰਜਾਬ ਦੇ ਨਹੀਂ ਗਏ, ਇਹ ਦਿੱਲੀ ਦੇ ਰਹਿਣ ਵਾਲੇ ਲੋਕ ਨੇ, ਇਹਨਾਂ ਨੂੰ ਨਹੀਂ ਪੰਜਾਬ ਪੰਜਾਬ ਦੀ ਹਿਸਟਰੀ ਪਤਾ, ਕੰਮ ਕੀ ਕਰਨਗੇ, ਇਹ ਸੋਚ ਇਹਨਾਂ ਦੀ ਕੀ ਆ। ਇਸ ਕਰਕੇ ਬਹੁਤ ਅੱਜ ਇਹ ਮੰਦਭਾਗੀ ਗੱਲ ਹੋਈ ਆ। ਤੇ ਵੋਟਰ ਖਾਸ ਤੌਰ ਤੇ ਇਹ ਕੋਸ਼ਿਸ਼ ਕਰ ਰਹੇ ਸੀ ਇਲੈਕਸ਼ਨਾਂ 'ਚ ਲੋਕਾਂ ਨੂੰ ਭਰਮਾਉਣ ਦੀ, ਪਰ ਉਸ ਗੱਲ 'ਚ ਆਪ ਹੀ ਫਸ ਗਏ। ਇਹਨਾਂ ਨੂੰ ਬਾਕੀ ਹਿਸਟਰੀ ਬਾਰੇ ਕੀ ਨੌਲੇਜ ਹੋਊ, ਪੰਜਾਬ ਬਾਰੇ ਕੀ ਨੌਲੇਜ ਹੋਊ? ਅਸੀਂ ਤਾਂ ਇਹੀ ਪਿੱਟਦੇ ਹਾਂ ਵੀ ਸਿਰਫ ਸਿਰਫ ਇਹ ਦਿੱਲੀ ਵਾਲੇ ਜਿਹੜੇ ਲੁਟੇਰੇ ਆ ਕੇਜਰੀਵਾਲ ਸਾਹਿਬ ਵਰਗੇ, ਉਹ ਆ ਕੇ ਉਰੇ ਬਹਿ ਗਏ ਨੇ, ਉੱਥੋਂ ਵਿਹਲੇ ਹੋ ਗਏ ਤੇ ਇਹ ਰਾਜ ਸਭਾ ਤੇ ਇਹਨਾਂ ਦੀ ਤੇ ਡਾਕਾ ਮਾਰਨ ਆਏ ਆ। ਦੂਜੀ ਗੱਲ ਇਹ ਆ। ਹੁਣ ਦੂਜੀ ਤੀਜੀ ਗੱਲ ਇੱਕ ਹੋਰ ਸੁਣੋ, ਜਿਹੜਾ ਉਰੇ ਇੱਕ ਆਫੀਸਰ ਫੜਿਆ ਗਿਆ ਸੀ ਸੰਜੇ ਕੰਵਰ, ਜਿਹੜਾ ਉਰੇ ਐਸਸੀ ਰਹੇ ਕਾਰਪੋਰੇਸ਼ਨ ਦੇ ਵਿੱਚ, ਸੰਜੇ ਕੰਵਰ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।